ਉਹਨਾਂ ਨੇ ਪਹਿਲਾਂ ਵੀ ਦੋ ਵਾਰੀ ਮੈਨੂੰ ਇਸੇ ਕਾਰਨ, ਸਿਰਫ ਸੈਕਸ ਕਾਰਨ ਕੁੱਟਿਆ, ਕਿਉਂਕਿ ਮੈਨੂੰ ਇਸ ਬਾਰੇ ਥੋੜ੍ਹੀ ਨੌਲੇਜ ਨਹੀਂ ਸੀ। ਮੈਂ ਇੰਨਾ ਨੌਲੇਜ ਇਹੋ ਜਿਹੀ ਚੀਜ਼ਾਂ ਦੀ ਨਹੀਂ ਰੱਖੀ।
ਤਿੰਨ ਮਹੀਨੇ ਵਿਆਹ ਨੂੰ ਹੋਏ ਆ ਤੇ ਇਹਨਾਂ ਨੇ ਫੋਨ ਫਾਨ ਖੋਹ ਲਿਆ, ਗੱਲਬਾਤ ਨਹੀਂ ਕਰਨ ਦਿੱਤੀ ਤੇ ਬਾਅਦ ਵਿੱਚ ਇਹਨਾਂ ਨੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਇਹਦੇ ਨਾਲ।
ਮਾਰਨਾ ਸਟਾਰਟ ਮੇਰੇ ਇਸੇ ਕਾਰਨ ਕੀਤਾ ਸੀ ਕਿ ਮਤਲਬ ਮੈਂ ਉਹਨਾਂ ਨੂੰ ਪ੍ਰੋਪਰ ਵੇ ਨਾਲ, ਇੱਕ ਮੈਂ ਬਿਮਾਰ ਸੀ, ਮੇਰੇ ਕੋਲ ਹੋ ਨਹੀਂ ਪਾਇਆ ਸੀ, ਇਸ ਕਾਰਨ ਉਹਨਾਂ ਨੇ ਸ਼ੁਰੂ ਕੀਤਾ। ਫਿਰ ਉਹਨਾਂ ਨੇ ਫਿਰ ਆਪਣੀ ਸਾਰੀ ਘਰੇਲੂ ਫਰਸਟ੍ਰੇਸ਼ਨ, ਆਪਣੀ ਸਾਰੀ ਗੱਲ ਇੱਧਰ ਦੀ ਉੱਧਰ ਤੋਂ ਆਪਣੇ, ਮੈਂ ਆਪਣੇ ਘਰ ਗਈ ਸੀ ਚਾਰ ਦਿਨ, ਉਹ ਵੀ ਬ੍ਰਦਰ ਦੇ ਥੋੜ੍ਹਾ ਪੈਸਾ ਵਸਾਈ ਕਰਕੇ ਲੈ ਕੇ ਗਿਆ ਸੀ ਮੈਨੂੰ।
ਤੇ ਮੈਂਟਲੀ ਤੌਰ ਤੇ ਟਾਰਚਰ ਕਰਦੇ ਰਹੇ, ਨਾ ਇਹ ਸਾਡੇ ਨਾਲ ਕੋਈ ਗੱਲ ਕਰਨ ਦਿੰਦੇ ਸੀ। ਮੋਬਾਈਲ ਤੇ ਇਹਨਾਂ ਨੇ ਸਟਾਰਟਿੰਗ ਦੇ ਵਿੱਚ ਇਹਦੇ ਕੋਲੋਂ ਖੋਹ ਲਿਆ ਹੋਇਆ ਸੀ।
ਮੈਂਟਲੀ ਇੰਨਾ ਟੋਰਚਰ ਕਰਦੇ ਪਏ ਆ, ਮੇਰਾ ਖਾਣਾ ਖਾਣ ਤੱਕ ਦਾ ਮਨ ਨਹੀਂ ਕਰ ਰਿਹਾ।
ਤੇ ਅੰਦਾਜ਼ੇ ਨਾਲ ਗਏ ਤਾਂ ਅੱਗੇ ਕੁੜੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀ। ਤਾਂ ਅਸੀਂ ਮਤਲਬ ਮੈਂ ਜਦੋਂ ਲਿਆਉਣ ਦੀ ਗੱਲ ਕਰਦਾ ਤੇ ਉਹ ਜੋ ਮਤਲਬ ਕਿ ਸਮਾਜ ਦੇ ਮਤਲਬ ਕਿ ਕੁੜੀਆਂ ਨੂੰ ਸਹਿਣਾ ਪੈਂਦਾ, ਇਸ ਤਰ੍ਹਾਂ ਗੱਲਾਂ ਕਰ ਕੁਰ ਕੇ ਮੈਨੂੰ ਇਹਨਾਂ ਨੇ ਭਰਮਾਤਾ।
ਇਸ ਤਰ੍ਹਾਂ ਕਹਿੰਦੇ ਕੇਸ ਗੁਰੂ ਦੀ ਮੋਹਰ ਹੁੰਦੇ, ਉਹਨਾਂ ਨੇ ਮੇਰੇ ਕੇਸ ਤਾਂ ਫੜ ਕੇ ਇੰਨਾ ਜ਼ਿਆਦਾ ਕੁੱਟਿਆ ਗਿਆ। ਉਹਨਾਂ ਦੇ ਘਰ ਬਾਬਾ ਜੀ ਦੀ ਬੀੜ ਵੀ ਹੈਗੀ, ਮਹਾਰਾਜ ਦਾ ਸਰੂਪ ਹੈਗਾ, ਫਿਰ ਵੀ ਉਹਨਾਂ ਨੇ ਇੰਨੀ ਪਰਵਾਹ ਨਹੀਂ ਕੀਤੀ ਕਿ ਉਹ ਤੁਸੀਂ ਉੱਥੇ ਖਲੋ ਕੇ ਮੈਨੂੰ ਉੱਥੇ ਕੁੱਟ ਰਹੇ ਹੋ। ਬਹੁਤ ਜ਼ਿਆਦਾ ਕੁੱਟਿਆ ਗਿਆ।
ਮਤਲਬ ਕਿ ਕਿਸੇ ਦੀ ਧੀ ਭੈਣ ਰੱਖਣ ਦੇ ਕਾਬਲ ਨਹੀਂ ਹੈਗੇ, ਨਾ ਹੀ ਉਹਨਾਂ ਦੇ ਵਿੱਚ ਇਹੋ ਜਿਹੀ ਸੈਂਸ ਪਾਵਰ ਹੈ ਕਿ ਕਿਸੇ ਦੀ ਧੀ ਨੂੰ ਆਪਣੀ ਧੀ ਸਮਝਿਆ ਜਾਵੇ।
ਉਹਨਾਂ ਨੇ ਕੇਸ ਦੀ ਬੇਅਦਬੀ ਕੀਤੀ ਆ, ਇੱਕ ਉਹਨਾਂ ਦੇ ਘਰੇ ਮਹਾਰਾਜ ਦਾ ਸਰੂਪ ਰੱਖਿਆ ਗਿਆ, ਉਹ ਵੀ ਚੁਕਾਇਆ ਜਾਵੇ।
ਉਹਨਾਂ ਦਾ ਕੋਈ ਪ੍ਰੋਫੈਸ਼ਨਲ ਪਰਸਨਲ ਝਗੜਾ ਵਾ
ਜੀ।
ਤੇ ਉਹਨਾਂ ਨੂੰ ਬੁਲਾ ਕੇ ਫਿਰ ਹੀ ਪਤਾ ਲੱਗੂਗਾ।
ਅੰਮ੍ਰਿਤਸਰ ਦੀ ਰਹਿਣ ਵਾਲੀ ਬਬਲਜੀਤ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਸ ਦਾ ਵਿਆਹ ਪਰਮਿੰਦਰ ਸਿੰਘ ਨਾਲ ਹੋਇਆ ਹੈ ਤੇ ਉਹ ਪ੍ਰਤਾਪ ਅਵੀਨਿਊ ਦੀ ਰਹਿਣ ਵਾਲੀ ਹੈ। ਬਬਲਜੀਤ ਨੇ ਦੱਸਿਆ ਕਿ ਉਸ ਦੇ ਪਤੀ ਵੱਲੋਂ ਉਸ ਨਾਲ ਕੁੱਟਮਾਰ ਕੀਤੀ ਗਈ ਹੈ। ਨਿੱਕੀ ਨਿੱਕੀ ਗੱਲ ਤੋਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਅਤੇ ਵਿਆਹ ਨੂੰ ਅਜੇ ਤਿੰਨ ਮਹੀਨੇ ਹੀ ਹੋਏ ਨੇ। ਬਬਲਜੀਤ ਨੇ ਕਿਹਾ ਕਿ ਉਸਨੇ ਆਪਣੇ ਪਰਿਵਾਰ ਨੂੰ ਅਜੇ ਤੱਕ ਨਹੀਂ ਦੱਸਿਆ, ਪਰ ਉਹ ਉਸ ਨੂੰ ਦੋ ਤਿੰਨ ਵਾਰ ਕੁੱਟ ਚੁੱਕਿਆ ਸੀ, ਪਰ ਅੱਜ ਉਸਨੇ ਉਸ ਨੂੰ ਬਹੁਤ ਜ਼ਿਆਦਾ ਮਾਰਿਆ, ਜਿਸ ਕਰਕੇ ਉਸ ਨੂੰ ਹਸਪਤਾਲ ਵਿੱਚ ਦਾਖਲ ਹੋਣਾ ਪਿਆ। ਬਬਲਜੀਤ ਕੌਰ ਨੇ ਦੱਸਿਆ, ਮੈਂ ਗੁਰਸਿੱਖ ਹਾਂ, ਮੈਨੂੰ ਮੇਰੇ ਕੇਸਾਂ ਤੋਂ ਫੜਿਆ ਗਿਆ ਹੈ। ਉਸਨੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਹੈ। ਉਹ ਇੱਕ ਸਿੱਖ ਹੈ, ਉਹਨਾਂ ਘਰ ਗੁਰੂ ਮਹਾਰਾਜ ਦੀ ਬੀੜ ਹੈ, ਫਿਰ ਵੀ ਉਹਨਾਂ ਨੂੰ ਕਿਸੇ ਦਾ ਡਰ ਨਹੀਂ ਹੈ। ਮੈਨੂੰ ਮਹਾਰਾਜ ਦੀ ਹਜ਼ੂਰੀ ਵਿੱਚ ਮੈਨੂੰ ਕੁੱਟਿਆ ਗਿਆ, ਮੇਰਾ ਹੱਥ ਪੈਰ ਮੂੰਹ ਢੱਕ ਦਿੱਤਾ ਗਿਆ। ਆਓ ਜਾਣਦੇ ਹਾਂ ਉਸਨੇ ਹੋਰ ਕੀ ਕੁਝ ਦੱਸਿਆ।
ਮੇਰਾ ਨਾਮ ਬੱਬਲਦੀਪ ਕੌਰ ਹੈ ਅਤੇ ਹਸਬੈਂਡ ਦਾ ਨਾਮ ਪਰਮਿੰਦਰ ਸਿੰਘ ਹੈ ਅਤੇ ਮੈਂ ਨਿਊ ਪ੍ਰਤਾਪ ਨਗਰ ਦੀ ਰਹਿਣ ਵਾਲੀ ਹਾਂ ਅਤੇ ਉਹਨਾਂ ਨੇ ਮੈਨੂੰ ਮਾ ਕੁੱਟਦੇ ਮਾਰਦੇ ਆ ਅਤੇ ਫਸਟ ਰੀਜ਼ਨ ਮੇਰਾ ਇਹੋ ਹੀ ਹੈ ਕਿ ਉਹਨਾਂ ਨੂੰ ਜੋ ਸੈਕਸ ਵਾਲੀ ਕੰਮ ਉਹ ਨਹੀਂ ਸੈਟਿਸਫਾਈ ਹੋ ਪਾਉਂਦੇ।
ਅੱਛਾ ਜੀ।
ਉਹ ਜੋ ਮਾੜਾ ਜਿਹਾ ਉਹਨਾਂ ਨੂੰ ਨਾ ਕਰੋ, ਇਸ ਗੱਲੋਂ ਵੀ ਮਾਰਦੇ ਆ। ਸਟਾ ਉਹਨਾਂ ਨੇ ਮਾਰਨਾ ਸਟਾਰਟ ਮੇਰੇ ਇਸੇ ਕਾਰਨ ਕੀਤਾ ਸੀ ਕਿ ਮਤਲਬ ਮੈਂ ਉਹਨਾਂ ਨੂੰ ਪ੍ਰੋਪਰ ਵੇ ਨਾਲ, ਇੱਕ ਮੈਂ ਬਿਮਾਰ ਸੀ, ਮੇਰੇ ਕੋਲ ਹੋ ਨਹੀਂ ਪਾਇਆ ਸੀ, ਇਸ ਕਾਰਨ ਉਹਨਾਂ ਨੇ ਸ਼ੁਰੂ ਕੀਤਾ। ਫਿਰ ਉਹਨਾਂ ਨੇ ਫਿਰ ਆਪਣੀ ਸਾਰੀ ਘਰੇਲੂ ਫਰਸਟ੍ਰੇਸ਼ਨ, ਆਪਣੀ ਸਾਰੀ ਗੱਲ ਇੱਧਰ ਦੀ ਉੱਧਰ ਤੂੰ ਆਪਣੇ, ਮੈਂ ਆਪਣੇ ਘਰ ਗਈ ਸੀ ਚਾਰ ਦਿਨ, ਉਹ ਵੀ ਬ੍ਰਦਰ ਦੇ ਥੋੜ੍ਹਾ ਪੈਸਾ ਵਸਾਈ ਕਰਕੇ ਲੈ ਕੇ ਗਿਆ ਸੀ ਮੈਨੂੰ। ਅਤੇ ਉਹ ਹੁਣ ਮੈਂ ਵਾਪਸ ਉੱਥੇ ਗਈ ਹਾਂ ਅਤੇ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਜਿਹੜੇ ਪੈਰ ਆਈ ਆ ਉਸੇ ਪੈਰ ਮੁੜ ਜਾ। ਜਦੋਂ ਮੈਂ ਕਿਹਾ ਮੈਨੂੰ ਵਾਪਸ ਭੇਜ ਦਿਓ, ਉਹ ਵੀ ਨਹੀਂ ਉਹਨਾਂ ਨੇ ਭੇਜਿਆ ਮੈਨੂੰ ਵਾਪਸ। ਅਤੇ ਬਾਅਦ ਦੇ ਵਿੱਚ ਦੋ ਤਿੰਨ ਦਿਨ ਦਾ, ਛੇ ਤਰੀਕ ਦੀ ਮੈਂ ਉੱਧਰ ਗਈ ਸੀ, ਉਹਨਾਂ ਨੇ ਤਿੰਨ ਚਾਰ ਦਿਨਾਂ ਦਾ ਮੈਨੂੰ ਇਹੋ ਹੀ ਗੱਲ repeat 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 repeat, mentally ਇੰਨਾ ਟੋਰਚਰ ਕਰਦੇ ਪਏ ਆ, ਮੇਰਾ ਖਾਣਾ ਖਾਣ ਤੱਕ ਦਾ ਮਨ ਨਹੀਂ ਕਰ ਰਿਹਾ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਮੇਰੇ ਵਿਆਹ ਨੂੰ ਤਿੰਨ ਮੰਥ ਹੋਏ ਆ, ਤਿੰਨ ਮੰਥ ਹੋਏ ਆ ਅਜੇ।
ਤੇ ਕਦੋਂ ਤੋਂ ਕੁੱਟਮਾਰ ਜਿਹੜੀ ਤੁਹਾਡੇ ਨਾਲ ਚਾਲੂ ਕੀਤੀ ਗਈ?
ਉਹਨਾਂ ਨੇ ਪਹਿਲਾਂ ਵੀ ਦੋ ਵਾਰੀ ਮੈਨੂੰ ਇਸੇ ਕਾਰਨ, ਸਿਰਫ ਸੈਕਸ ਕਾਰਨ ਕੁੱਟਿਆ, ਕਿਉਂਕਿ ਮੈਨੂੰ ਇਸ ਬਾਰੇ ਥੋੜ੍ਹੀ ਨੌਲੇਜ ਨਹੀਂ ਸੀ। ਮੈਂ ਇੰਨਾ ਨੌਲੇਜ ਇਹੋ ਜਿਹੀ ਚੀਜ਼ਾਂ ਦੀ ਨਹੀਂ ਰੱਖੀ, ਮੈਨੂੰ ਨਹੀਂ ਸੀ, ਇਸ ਕਾਰਨ ਮੈਨੂੰ ਪਹਿਲਾਂ ਕੁੱਟਿਆ ਗਿਆ। ਅਤੇ ਉਦੋਂ ਵੀ ਫਿਲਹਾਲ ਮੈਂ ਨਹੀਂ ਦੱਸਿਆ ਮੈਂ ਆਪਣੀ ਫੈਮਿਲੀ ਵਾ ਕਰਕੇ ਕਿ ਮੈਨੂੰ ਇਹ ਸੀ ਕਿ ਉਹਨਾਂ ਨੂੰ ਸਟਰੈਸ ਹੋਏਗਾ, ਉਦੋਂ ਮੈਂ ਚੁੱਪ ਰਹੀ। ਪਰ ਐਤਕੀ ਜਿਹੜਾ ਉਹਨਾਂ ਨੇ ਕੁੱਟਿਆ, ਐਤਕੀ ਇਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ, ਮੇਰੇ ਕੇਸਾਂ ਤੋਂ ਫੜ ਕੇ ਕੁੱਟਿਆ। ਕਿ ਉਹ ਤਰ੍ਹਾਂ ਕਹਿੰਦੇ ਕੇਸ ਗੁਰੂ ਦੀ ਮੋਹਰ ਹੁੰਦੇ, ਉਹਨਾਂ ਨੇ ਮੇਰੇ ਕੇਸ ਤਾਂ ਫੜ ਕੇ ਇੰਨਾ ਜ਼ਿਆਦਾ ਕੁੱਟਿਆ ਗਿਆ। ਉਹਨਾਂ ਦੇ ਘਰ ਬਾਬਾ ਜੀ ਦੀ ਬੀੜ ਵੀ ਹੈਗੀ, ਮਹਾਰਾਜ ਦਾ ਸਰੂਪ ਹੈਗਾ, ਫਿਰ ਵੀ ਉਹਨਾਂ ਨੇ ਇੰਨੀ ਪਰਵਾਹ ਨਹੀਂ ਕੀਤੀ ਕਿ ਉਹ ਤੁਸੀਂ ਉੱਥੇ ਖਲੋ ਕੇ ਮੈਨੂੰ ਉੱਥੇ ਕੁੱਟ ਰਹੇ ਹੋ। ਬਹੁਤ ਜ਼ਿਆਦਾ ਕੁੱਟਿਆ ਗਿਆ ਉਹਨਾਂ ਨੇ, ਮੇਰਾ ਹੱਥ ਪੈਰ ਮੂੰਹ ਉਹਨਾਂ ਨੇ ਦੱਬਿਆ ਪਿਆ ਸੀ। ਮੈਂ ਇੰਨੀਆਂ ਚੀਕਾਂ ਮਾਰੀਆਂ, ਮੇਰੇ ਸੱਸ ਸਹੁਰਾ ਸੁੱਤੇ ਪਏ ਸੀ, ਉਹ ਵੀ ਨਹੀਂ ਅੱਗੇ ਆਏ, ਉਹਨਾਂ ਨੇ ਛਡਾਉਣ ਤੱਕ ਨਹੀਂ ਆਏ। ਉਹਨਾਂ ਨੂੰ ਜਦੋਂ ਕਿਹਾ ਗਿਆ, ਉਹਨਾਂ ਨੇ ਮੈਨੂੰ ਇਹੋ ਹੀ ਕਿਹਾ ਕਿ ਪੱਖੇ ਦੀ ਆਵਾਜ਼ 'ਤੇ ਸੁਣਿਆ ਨਹੀਂ ਜਾ। ਉਹ ਇਹੋ ਹੀ ਕਹਿੰਦੇ ਪੱਖੇ ਦੀ ਆਵਾਜ਼ 'ਚ ਸਾਨੂੰ ਸੁਣਾਈ ਨਹੀਂ ਦਿੱਤਾ ਗਿਆ, ਇਹੋ ਹੀ ਕਿਹਾ ਗਿਆ ਬਸ।
ਅੱਛਾ ਜੀ।
ਉਹਨਾਂ ਨੇ ਇੰਨਾ ਜ਼ਿਆਦਾ ਮਾਰਿਆ ਮੈਨੂੰ, ਇੰਨਾ ਮੈਂ ਬੇਹੋਸ਼ ਤੱਕ ਹੋਈ ਹਾਂ। ਮੈਂ ਮੇਰੇ ਮੈਂ ਇਹਨਾਂ ਨੂੰ ਇਹੋ ਹੀ ਕਹਿੰਦੀ ਸੀ। ਉਹਨਾਂ ਨੇ ਬਾਅਦ ਦੇ ਵਿੱਚ ਮੈਨੂੰ ਇਹ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਤੇਰਾ ਉਹਨਾਂ ਦੇ ਘਰ ਦੇ ਤੂੰ ਉਹਨਾਂ ਦੀ ਮਰ ਗਈ ਅਤੇ ਤੇਰਾ ਪਿਓ ਅਤੇ ਉਹਦੇ ਪਿਓ ਦੇ ਨਾਲ ਸਾਰੇ ਰਿਸ਼ਤੇ ਖਤਮ ਹੋ ਗਏ। ਅਤੇ ਮੈਂ ਫਿਰ ਇਹੋ ਹੀ ਮੈਂ ਕਿਹਾ ਸੀ ਕਿ ਜਿ ਮੈਂ ਉਹਨਾਂ ਨੂੰ ਇਹੋ ਥੋੜ੍ਹਾ ਜਿਹਾ ਵਾਰਨਿੰਗ ਦਿੱਤੀ ਸੀ ਕਿ ਅਗਰ ਮੇਰਾ ਘਰ ਵਾ ਮੇਰੇ ਡੈਡੀ ਮੇਰੇ ਘਰ ਆ ਗਏ ਤਾਂ ਮੈਂ ਉੱਥੋਂ ਮੁੜ ਜਾਣਾ ਹੈ। ਉਸੇ ਵੇਲੇ ਬਾਬਾ ਜੀ ਦੀ ਮਿਹਰ ਹੋਈ, ਉਸੇ ਦਿਨ ਹੀ ਪਾਪਾ ਮੇਰੇ ਕੋਲ ਆ ਗਏ। ਪਾਪਾ ਜਿੱਦਣ ਆਏ, ਮੈਂ ਬਸ ਪਾਪਾ ਨੂੰ ਇੰਨਾ ਹੀ ਰਿਕੁਐਸਟ ਕੀਤੀ ਸੀ ਮੈਨੂੰ ਨਾਲ ਲੈ ਜਾਓ। ਅਤੇ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਮੈਨੂੰ ਕੁੱਟਮਾਰ ਹੋਈ ਆ। ਪਾਪਾ ਉਹਨਾਂ ਨੇ ਫਿਰ ਵੀ ਥੋੜ੍ਹਾ ਬਹੁਤਾ ਇਹਨਾਂ ਨੂੰ ਗੱਲਬਾਤ ਕੀਤੀ ਆ। ਉਹਨਾਂ ਨੇ ਇਹੋ ਹੀ ਕਿਹਾ ਕੋਈ ਗੱਲ ਨਹੀਂ, ਬੱਚਿਆਂ ਕੋਲ ਗਲਤੀ ਹੋ ਗਈ ਆ, ਕੁਛ ਨਹੀਂ ਹੁੰਦਾ। ਉਸ ਤੋਂ ਬਾਅਦ ਪਾਪਾ ਮੈਨੂੰ ਚਲੇ ਗਏ ਆ। ਉਸ ਤੋਂ ਬਾਅਦ ਇਹ ਰਿਪੀਟ ਰਿਪੀਟ ਬੋਲਦੇ ਰਹੇ, ਮੈਂ ਉੱਥੇ ਬੇਹੋਸ਼ ਤੱਕ ਹੋਈ ਆ। ਅਤੇ ਉਸ ਤੋਂ ਬਾਅਦ ਪਾਪਾ ਵੀ ਮੈਨੂੰ ਦੇਖ ਕੇ, ਮੇਰਾ ਸਾ ਮੇਰੀ ਹਾਲਤ ਦੇਖ ਕੇ ਘਰ ਜਾ ਕੇ ਬੇਹੋਸ਼ ਹੋਏ ਆ। ਮੈਂ ਉਦੋਂ ਉਹਨਾਂ ਨੂੰ ਇੰਨੀ ਰਿਕੁਐਸਟ ਕੀਤੀ, ਮੈਂ ਘਰ ਜਾਣਾ, ਮੈਂ ਘਰ ਜਾਣਾ। ਕੋਈ ਉਹਨਾਂ ਨੇ ਇੰਨੀ ਕੋ ਕੋਈ ਹੀ ਨਹੀਂ ਸੁਣੀ। ਮੈਂ ਉਦੋਂ ਵੀ ਤਰਲੇ ਕੱਢਦੀ ਰਹੀ, ਮੇਰੇ ਪਾਪਾ ਨਾਲ ਗੱਲ ਨਾ ਪਾਪਾ ਨਾਲ ਗੱਲ ਕਰਾਉਂਦੇ, ਸਾਰਿਆਂ ਦੇ ਨੰਬਰ ਬਲੋਕ ਪਾਏ ਹੋਏ ਮੇਰੇ ਫੈਮਿਲੀ ਮੈਂਬਰ ਦੇ, ਕਿਸੇ ਦੇ ਨਾਲ ਨਹੀਂ ਮੇਰੀ ਗੱਲ ਕਰਾਉਂਦੇ। ਫੋਨ ਆਪਣੇ ਕੋਲ ਅੰਡਰ ਰੱਖਿਆ ਹੈ ਅਤੇ ਫੋਨ 'ਤੇ ਅਗਰ ਬਾਈ ਚਾਂਸ ਗੱਲ ਹੁੰਦੀ ਵੀ ਹੈ ਭੈਣਾਂ ਨਾਲ ਤਾਂ ਸਪੀਕਰ ਔਨ ਕਰਕੇ ਕਰਦੇ ਆ ਕਿ ਕੋਈ ਗੱਲ ਉਹੋ ਜਿਹੀ ਨਾ ਕਰ ਦੇਵੇ। ਅਤੇ ਬਾਅਦ ਦੇ ਵਿੱਚ ਉਹ ਉੱਥੇ ਅੰਗੀਠਾ ਸਾਹਿਬ ਹੁਣ ਉਹਨਾਂ ਦੀ ਡਿਊਟੀ ਲੱਗੀ ਹੈ।
ਕੀ ਕੰਮ ਕਰਦੇ ਤੁਹਾਡੇ ਹਸਬੈਂਡ?
ਪਹਿਲਾਂ ਉਹਨਾਂ ਦੇ ਅਕਾਲ ਸਾਹਿਬ ਅਕਾਲ ਤਖਤ ਸਾਹਿਬ ਸੀ, ਤਾਬਿਆ 'ਤੇ ਬੈਠਦੇ ਨੇ ਅਤੇ ਉਹ ਐਸ ਜੀ ਪੀ ਸੀ ਦੇ ਮੈਂਬਰ ਨੇ।
ਤਾਂ ਇਸ ਬਾਰੇ ਤੁਸੀਂ ਉਹਨਾਂ- ਆਪਣੇ ਸੱਸ ਸਹੁਰੇ ਨਾਲ ਨਹੀਂ ਗੱਲਬਾਤ ਕੀਤੀ ਹੈ ਵੀ ਉਹ ਕੁੱਟਮਾਰ ਕਰਦਾ, ਉਹਨਾਂ ਨੇ ਨਹੀਂ ਕੋਈ?
ਉਹਨਾਂ ਨੂੰ ਕਿਹਾ ਸੀ, ਉਹ ਕਹਿੰਦੇ ਸੀ ਘਰ ਦੀਆਂ ਗੱਲਾਂ ਵਾ, ਘਰੇ ਨਹੀਂ ਦੱਸੀਦੀਆਂ, ਕੋਈ ਗੱਲ ਨਹੀਂ ਅਸੀਂ ਸਮਝਾ ਲਾਂਗੇ। ਅਸੀਂ ਡਾਂਟਿਆ, ਉਹਨਾਂ ਨੇ ਬਸ ਇੰਨਾ ਕਿਹਾ ਕਿ ਅਸੀਂ ਉਹਨੂੰ ਡਾਂਟ ਦਿੱਤਾ, ਪਰ ਜਿਹੜਾ ਦਰਦ ਮੈਨੂੰ ਸਹਿਣ ਹੋਇਆ, ਉਹਨਾਂ ਨੇ ਡਾਂਟਣ ਨਾਲ ਥੋੜ੍ਹਾ ਸਹਿਣ ਹੋ ਜਾਂਦਾ, ਖਤਮ ਹੋ ਜਾਂਦਾ। ਉਹਨਾਂ ਨੇ ਮੈਨੂੰ ਇਹ ਕਿਹਾ, ਆਪਾਂ ਘਰਦਿਆਂ ਨੂੰ ਕਿਹਾ ਵਾ, ਆਪਾਂ ਉਹਨੂੰ ਡਾਂਟਤਾ, ਅੱਜ ਤੋਂ ਅਗਾਂਹ ਇਹ ਨਹੀਂ ਹੁੰਦਾ। ਪਰ ਇਹ ਥਰਡ ਤੀਜੀ ਵਾਰ ਹੋਇਆ ਸੀ। ਮੈਂ ਉਹਨਾਂ ਨੂੰ ਪਹਿਲਾਂ ਵੀ ਵਾਰਨ ਕੀਤਾ ਸੀ, ਅੱਜ ਤੋਂ ਅਗਾਂਹ ਮੈਨੂੰ ਅਗਰ ਹੱਥ ਲੱਗਾ ਤਾਂ ਮੈਂ ਨਹੀਂ ਰਹਿਣਾ ਇੱਥੇ। ਅਤੇ ਉਹਨਾਂ ਨੇ ਉਸ ਤੋਂ ਬਾਅਦ ਮੈਂ ਇੰਨਾ ਜਦੋਂ ਉਹਨਾਂ ਨੇ ਕੁੱਟਿਆ ਗਿਆ, ਮੈਂ ਬਹੁਤ ਉਹਨਾਂ ਨੂੰ ਤਰਲੇ ਕੱਢੇ, ਮੇਰੇ ਮੇਰੇ ਡੈਡੀ ਨਾਲ ਗੱਲ ਕਰਾ ਦਿਉ, ਉਹਨਾਂ ਨੇ ਉਹ ਵੀ ਨਹੀਂ ਗੱਲ ਕਰਾਈ। ਮੈਂ ਕੀ ਕਹਿੰਦੇ, ਮੈਂ ਬਹੁਤ ਜ਼ਿਆਦਾ ਮੈਂ ਆਪਣੇ ਡੈਡੀ ਨੂੰ ਮਿਲਣ ਤੋਂ ਤਰਸੀ ਪਈ ਸੀ ਉੱਥੇ ਬੈਠੀ। ਅਤੇ ਉਹ ਜਦੋਂ ਭਰਾ ਨੇ ਥੋੜ੍ਹਾ ਜਿਹਾ ਆਪਣਾ ਐਕਸ਼ਨ ਚੁੱਕਿਆ, ਉਹਨੇ ਥੋੜ੍ਹਾ ਲੜ ਝਗੜ ਕੇ ਮੈਨੂੰ ਚਾਰ ਦਿਨ ਹੀ ਲੈ ਗਿਆ। ਜਦੋਂ ਉਹਨੇ ਬਾਅਦ 'ਚ ਉਹਨਾਂ ਦੇ ਵੱਲੋਂ ਮੈਨੂੰ ਇਹ ਕਹੀ ਗਈ, ਤੂੰ ਉੱਥੇ ਐਸ਼ ਪ੍ਰਸਤੀ ਲਈ ਗਈ ਹੈ, ਘੁੰਮਣ ਗਈ ਹੈ। ਮੇਰੇ ਡੈਡੀ ਨੂੰ ਪੁੱਛ ਕੇ ਵੇਖ ਲਓ, ਮੈਂ ਆਪਣੇ ਘਰ ਗਈ ਉੱਥੇ ਮੈਂ ਮੈਂ ਮੇਰਾ ਬੀ ਪੀ ਕਦੀ ਸਹੀ ਨਹੀਂ ਹੋਇਆ, ਬੀ ਪੀ ਡਾਊਨ ਰਿਹਾ ਹੈ, ਮੈਂ ਉੱਥੇ ਬਿਮਾਰ ਹੀ ਰਹੀ ਹਾਂ। ਮੇਰਾ ਪੂਰਾ ਡੈਡੀ ਕੋਲ ਕਹਿ ਕੇ ਡੈਡੀ ਨੇ ਮੇਰਾ ਪੂਰਾ ਟੈਸਟ ਕਰਵਾਏ ਆ, ਸਾਰਾ ਕੁਝ ਕਰਵਾਇਆ, ਬੀ ਪੀ ਪੂਰਾ ਡਾਊਨ ਰਿਹਾ ਮੇਰਾ। ਅਤੇ
ਤੇ ਇੱਥੇ ਕਿੱਦਾਂ ਪਹੁੰਚੇ ਹਸਪੀਟਲ?
ਹੋਸਪਿਟਲ ਬਾਅਦ ਦੇ ਵਿੱਚ ਜਦੋਂ ਇਹਨਾਂ ਨੇ, ਚਲੋ ਮੇਰੇ ਸਹੁਰਾ ਸਾਹਿਬ ਨੂੰ ਇਹਨਾਂ ਨੇ ਪ੍ਰੋਮਿਸ ਕਰਕੇ ਭੇਜਿਆ ਸੀ ਕਿ ਆਪਾਂ ਚਾਰ ਦਿਨ ਲਈ ਹੀ ਕੁੜੀ ਲੈ ਕੇ ਚੱਲੇ, ਆਪਾਂ ਇਹਨੂੰ ਛੇ ਤਰੀਕ ਨੂੰ ਵਾਪਸ ਸ਼ਾਮਾਂ ਤੱਕ ਪਹੁੰਚਾ ਦਾਂਗੇ। ਉਦੋਂ ਮੇਰਾ ਭਰਾ ਛੱਡਣ ਗਿਆ, ਮੇਰੇ ਭਰਾ ਨੂੰ ਇਹਨਾਂ ਨੇ ਘਰ ਦੇ ਅੰਦਰ ਤੱਕ ਨਹੀਂ ਵੜਨ ਦਿੱਤਾ, ਘਰ ਦੇ ਬਾਹਰ ਹੀ ਉਹਨਾਂ ਨੇ ਮੋੜ ਦਿੱਤਾ ਕਿ ਤੇਰਾ ਭਰਾ ਨੂੰ ਆਪਾਂ ਘਰ ਦੇ ਅੰਦਰ ਨਹੀਂ ਵੜਨ ਦੇਣਾ। ਤੇ ਉਹਨਾਂ ਨੇ ਬਾਹਰ ਦੀ ਬਾਹਰ ਹੀ ਮੈਨੂੰ ਜਦੋਂ ਅੰਦਰ ਗਈ ਹਾਂ, ਘਰ ਵਾਲੇ ਨੇ ਮੈਨੂੰ ਇਹੋ ਹੀ ਕਿਹਾ, ਤੈਨੂੰ ਜਦੋਂ ਮੈਂ ਕਿਹਾ ਸੀ, ਉਹਨਾਂ ਨੇ ਤੁਰਨ ਤੋਂ ਪਹਿਲਾਂ ਵੀ ਮੈਨੂੰ ਇਹੋ ਹੀ ਗੱਲ ਕਹੀ ਸੀ ਕਿ ਤੂੰ ਹੁਣ ਅਗਰ ਗਈ ਤਾਂ ਬਾਅਦ 'ਚ ਘਰ ਮੁੜ ਕੇ ਨਾ ਆਈ। ਮੈਂ ਫਿਰ ਵੀ ਉਹਨਾਂ ਦੇ ਘਰ ਗਈ, ਉਹਨਾਂ ਨੇ ਮੈਨੂੰ ਇਹ ਕਿਹਾ, ਤੂੰ ਹੁਣ ਮੁੜ ਕੇ ਕਿਉਂ ਆਈ? ਮੈਂ ਜਦੋਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਚਲੋ ਮੈਂ ਹੁਣ ਵਾਪਸ ਚਲੇ ਜਾਂਦੀ, ਉਹਨਾਂ ਨੇ ਉਹ ਵੀ ਨਹੀਂ ਵਾਪਸ ਆਉਣ ਦਿੱਤਾ। ਤਿੰਨ ਚਾਰ ਦਿਨਾਂ ਦੀ ਇਹੋ ਹੀ ਹੈ, ਤੂੰ ਉੱਥੇ ਐਸ਼ ਪ੍ਰਸਤੀ ਕਰਨ ਗਈ। ਮੈਂ ਆਪਣੇ ਮਾਂ ਪਿਓ ਕੋਲ ਆਈ ਸੀ, ਮੈਂ ਐਸ਼ ਪ੍ਰਸਤੀ ਕਰਨ ਥੋੜ੍ਹਾ ਆਈ ਸੀ ਉੱਥੇ, ਆਪਣੀ ਇੱਕ ਰੈਸਟ ਕਰਨ ਆਈ ਸੀ। ਇੰਨੇ ਜ਼ਿਆਦਾ ਮੈਨੂੰ ਬਿਮਾਰ ਹੋਈ ਸੀ ਮੈਂ, ਮੈਨੂੰ ਬੁਖਾਰ ਚੜ੍ਹਿਆ ਹੋਇਆ ਸੀ, ਉਦੋਂ ਵੀ ਇਹਨਾਂ ਨੇ ਕੋਈ ਰੈਸਟ ਨਹੀਂ ਦਿੰਦੇ। ਮੈਂ
police ਕੰਪਲੇਂਟ ਕੀਤੀ ਇਸ ਬਾਰੇ?
police ਕੰਪਲੇਨ ਹੁਣ ਕੀਤੀ ਗਈ ਹੈ, ਪਹਿਲਾਂ ਮੈਂ ਕੋਈ ਐਕਸ਼ਨ ਨਹੀਂ ਚੱਕਿਆ ਕਿਉਂਕਿ ਮੈਂ ਸਿਰਫ ਆਪਣੇ ਪਾਪਾ ਕਰਕੇ ਪਹਿਲਾਂ ਨਹੀਂ ਬੋਲੀ ਸੀ ਕੁਛ। ਤੇ ਹੁਣ ਹੁਣ ਇਹਨਾਂ ਨੇ ਹੱਦ ਤੋਂ ਜ਼ਿਆਦਾ ਹੱਦ ਪਾਰ ਕਰ ਦਿੱਤੀ, ਬਹੁਤ ਜ਼ਿਆਦਾ ਮਾਰਿਆ ਗਿਆ। ਮੇਰਾ ਇੰਨਾ ਸਿਰ ਦਰਦ ਹੋ ਰਿਹਾ, ਤਿੰਨ ਦਿਨ ਦੀ ਮੈਂ ਸੁੱਤੀ ਨਹੀਂ ਆ। ਡਾਕਟਰਾਂ ਨੂੰ ਕਹਿ ਕੇ ਮੈਂ ਪੇਨ ਕਿਲਰ ਸਟਰੋਂਗ ਪਵਾਇਆ ਅਤੇ ਕੱਲ੍ਹ ਰਾਤੀ ਮੈਂ ਮਸਾਂ ਹੀ ਸੁੱਤੀ ਆ। ਮੇਰੇ ਕੰਘਾ ਤੱਕ ਨਹੀਂ ਹੋਇਆ ਸਿਰ 'ਤੇ।
ਹੁਣ ਕੀ ਮੰਗ ਕਰਦੇ?
ਮੈਂ ਉਹਨਾਂ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਅਤੇ ਬਾਕੀ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਆਪਣਾ ਥੋੜ੍ਹਾ ਸਜ਼ਾ ਦਿੱਤੀ ਜਾਵੇ ਜੋ ਇਹਨਾਂ ਨੇ ਮੇਰੇ ਨਾਲ ਕੀਤਾ। ਨਾਲੇ ਇਹਨਾਂ ਨੇ ਕੇਸ ਦੀ ਬੇਅਦਬੀ ਕੀਤੀ ਆ, ਇੱਕ ਉਹਨਾਂ ਦੇ ਘਰੇ ਮਹਾਰਾਜ ਦਾ ਸਰੂਪ ਰੱਖਿਆ ਗਿਆ, ਉਹ ਵੀ ਚੁਕਾਇਆ ਜਾਵੇ ਕਿਉਂਕਿ ਉਹ ਇਸ ਲਾਇਕ ਨਹੀਂ ਹੈਗੇ ਮਹਾਰਾਜ ਦੀ ਸੇਵਾ ਕਰਨ ਦੇ।
ਲਖਵਿੰਦਰ ਕੌਰ ਬੋਲ ਰਹੀ ਹਾਂ, ਮੈਂ ਇਹਨਾਂ ਦੀ ਬੇਟੀ ਦੀ ਚਾਚੀ ਆ।
ਕੀ ਮਾਮਲਾ ਜੀ ਇਹ ਸਾਰਾ?
ਤੇ ਮਾਮਲਾ ਇਹਨਾਂ ਦੇ ਇਹ ਆ ਕਿ ਤਿੰਨ ਮਹੀਨੇ ਵਿਆਹ ਨੂੰ ਹੋਏ ਆ ਤੇ ਇਹਨਾਂ ਨੇ ਫੋਨ ਫਾਨ ਖੋਹ ਲਿਆ, ਗੱਲਬਾਤ ਨਹੀਂ ਕਰਨ ਦਿੱਤੀ ਤੇ ਬਾਅਦ ਵਿੱਚ ਇਹਨਾਂ ਨੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਇਹਦੇ ਨਾਲ।
ਅੱਛਾ ਜੀ। ਜੀ।
ਅਸੀਂ ਜਦੋਂ ਜਾਂਦੇ ਲੈਣ ਤੇ ਇਹਦਾ ਫੋਨ ਬੰਦ ਕਰ ਦਿੰਦੇ, ਗੱਲ ਨਹੀਂ ਕਰਨ ਦਿੰਦੇ ਇਹਦੇ ਨਾਲ, ਤੇ ਕਹਿੰਦੇ ਕਿ ਤੁਸੀਂ ਜਾਓ, ਤੁਸੀਂ ਆਪਣੀਆਂ ਡਿਊਟੀਆਂ ਕਰੋ, ਇਹ ਕਰੋ, ਉਹ ਕਰੋ। ਇਹਦੇ ਗਾੜੀ ਬੋਲਦੇ ਬਹੁਤ ਜ਼ਿਆਦਾ ਵਾ। ਕਹਿੰਦੇ ਇਹਦਾ ਪਾਪਾ ਨਾ ਆਵੇ, ਇਹਦੇ ਭਰਾ ਨਾ ਆਉਣ, ਇਹਦੀ ਕੋਈ ਕੋਈ ਰਿਸ਼ਤੇਦਾਰ ਨਾ ਇਹਦਾ ਕੋਈ ਆਵੇ ਘਰ ਦੇ ਵਿੱਚ। ਠੀਕ ਬਸ।
ਤੇ ਹੁਣ ਜਿਹੜਾ ਇਹਨਾਂ ਕੁੱਟਮਾਰ ਕੀਤੀ ਗਈ ਹੈ,
ਹੁਣ ਕੁੱਟਮਾਰ ਕੀਤੀ ਗਈ, ਅਸੀਂ ਇਹਨੂੰ ਲੈ ਕੇ ਆਏ, ਇਹਨੂੰ ਆਪ ਲੈ ਕੇ ਆਏ ਜਾ ਕੇ ਇਹਨੂੰ। ਹਾਂਜੀ।
ਕੀ ਹਾਲਾਤ ਨੇ?
ਇਹਦੇ ਹਾਲਾਤ ਬਹੁਤ ਮਾੜੇ ਆ,
ਜਦੋਂ ਤੁਸੀਂ ਲੈਣ ਗਏ ਸੀ, ਕੀ ਹਾਲਾਤ ਵੇਖੇ ਜਾ ਕੇ?
ਹਾਲਾਤ ਇਹਦੇ ਬਹੁਤ ਮਾੜੇ ਆ, ਵੇਖੀ ਨਹੀਂ ਜਾਣ ਡਈ ਸੀ, ਬਹੁਤ ਮਾੜੀ ਹਾਲਤ ਹੋਈ ਇਹਦੀ।
ਕਿੰਨੇ ਕਿੰਨੇ ਕੁੱਟਿਆ ਇਹਨੂੰ?
ਹਾਂ,
ਕਿੰਨੇ ਕਿੰਨੇ ਕੁੱਟਿਆ ਇਹਨੂੰ?
ਕੁੱਟਿਆ ਘਰ ਵਾਲੇ ਨੇ ਕੁੱਟਿਆ ਜ਼ਿਆਦਾ, ਘਰ ਵਾਲੇ ਨੇ ਰਾਤ ਦੋ ਢਾਈ ਵਜੇ ਕੁੱਟਿਆ ਇਹਨੂੰ ਰਾਤ।
ਵਜ੍ਹਾ ਕੀ ਕੁੱਟਣ ਦੀ, ਪੁੱਛਿਆ ਨਹੀਂ ਤੁਸੀਂ?
ਨਾ ਇਹਨੂੰ ਪੁੱਛਿਆ ਨਹੀਂ ਇਹਨੂੰ ਅਸੀਂ ਕੁਛ ਵੀ।
ਘਰੇ ਸੀ ਉਹ?
ਜੇ ਉਹ ਘਰੇ ਸੀ, ਜਦੋਂ ਲੈਣ ਗਏ ਉਦੋਂ ਘਰ ਨਹੀਂ ਹੈਗੇ, ਉਦੋਂ ਘਰੋਂ ਫਰਾਰ ਕਰਤਾ ਸੀ ਉਹਨਾਂ ਨੂੰ, ਕਹਿੰਦੇ ਤੁਸੀਂ ਘਰੋਂ ਚੱਲ ਜਾਓ।
ਨਹੀਂ, ਉਹਨਾਂ ਨੂੰ ਪੁੱਛਿਆ ਨਹੀਂ ਗਿਆ ਕੀ ਵਜ੍ਹਾ ਹੈ, ਕੀ ਕਾਹਤੋਂ ਕੁੱਟਿਆ?
ਕਿੱਥੇ ਡਿਊਟੀ ਕਰਦਾ ਉਹ? ਕਿੱਥੇ ਡਿਊਟੀ ਕਰਦਾ ਉਹ?
ਡਿਊਟੀ ਦਰਬਾਰ ਸਾਹਿਬ ਕਰਦੇ ਆ ਉਹ, ਮਜੀਠਾ ਅੰਗੀਠਾ ਸਾਹਿਬ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਦਾਜ ਦੀ ਮੰਗ ਕਰਦੇ ਆ ਕਿ ਤੁਸੀਂ ਮੋਟਰਸਾਈਕਲ ਲੈ ਕੇ ਆ, ਤੂੰ ਇਹ ਲੈ ਕੇ ਆ, ਉਹ ਲੈ ਕੇ ਆ, ਮੰਗ ਇਹੀ ਕਰਦੇ ਆ। ਮਾੜੇ ਬੰਦੇ ਆ, ਗਰੀਬ ਬੰਦਾ ਕਿੱਥੋਂ ਦਾਜ ਦੇ ਦੇਵੇਗਾ?
ਹੁਣ ਕੀ ਮੰਗ ਕਰਦੇ ਤੁਸੀਂ, ਕੀ ਹੁਣ ਤੁਸੀਂ?
ਅਸੀਂ ਮੰਗ ਕਹਿੰਦੇ ਇਹਨੂੰ ਇਹਨੂੰ ਇਨਸਾਫ ਚਾਹੀਦਾ ਇਹਨੂੰ, ਬਸ ਇਨਸਾਫ।
ਮੇਰਾ ਨਾਮ ਪ੍ਰੇਮਜੀਤ ਸਿੰਘ ਆ, ਮੇਰੀ ਬੇਟੀ ਦਾ ਨਾਮ ਬਬਲਦੀਪ ਕੌਰ ਆ ਤੇ ਇਹਨਾਂ ਨੂੰ ਗਿਆਰਾਂ ਅਪ੍ਰੈਲ ਦੀ ਅਸੀਂ ਇਹਨਾਂ ਨੇ ਸਰਦਾਰ ਪਰਮਿੰਦਰ ਸਿੰਘ ਦੇ ਨਾਲ ਮਤਲਬ ਕਿ ਆਨੰਦ ਕਾਰਜ ਹੋਇਆ ਸੀ। ਤੇ ਉਸ ਆਨੰਦ ਕਾਰਜ ਤੋਂ ਬਾਅਦ ਮਤਲਬ ਕਿ ਇਹਨਾਂ ਦੇ ਨਾਲ ਇਹੋ ਸਾਡੇ ਹੋਏ ਸੀ ਕਿ ਅਸੀਂ ਕੋਈ ਲੈਣਾ ਦੇਣਾ ਨਹੀਂ, ਸਾਨੂੰ ਸਿਰਫ ਧੀ ਚਾਹੀਦੀ ਹੈ।
ਅੱਛਾ ਜੀ।
ਤੇ ਅਸੀਂ ਧੀ ਦਾ ਮਤਲਬ ਕਿ ਉਹਨਾਂ ਨੂੰ ਚਲੋ ਜੋ ਚਾਹ ਪਾਣੀ ਸਾਡਾ ਬਣਿਆ ਸਰ ਇਹਨਾਂ ਨੂੰ ਖਵਾ ਲਿਆ ਹੈ, ਲੇਕਿਨ ਉਹ ਕੁੜੀ ਨੂੰ ਨਾ ਮਿਹਣੇ ਮਾਣੇ ਮਾਰਦੇ ਰਹੇ ਨੇ ਜ਼ਿਆਦੇ। ਤੇ ਉਸ ਤੋਂ ਬਾਅਦ ਮੈਂਟਲੀ ਤੌਰ 'ਤੇ ਟਾਰਚਰ ਕਰਦੇ ਰਹੇ, ਨਾ ਇਹ ਸਾਡੇ ਨਾਲ ਕੋਈ ਗੱਲ ਕਰਨ ਦਿੰਦੇ ਸੀ। ਮੋਬਾਈਲ 'ਤੇ ਇਹਨਾਂ ਨੇ ਸਟਾਰਟਿੰਗ ਦੇ ਵਿੱਚ ਇਹਦੇ ਕੋਲੋਂ ਖੋਹ ਲਿਆ ਹੋਇਆ ਸੀ ਤੇ ਉਹਦੇ ਬਾਅਦ ਉਹਨੇ ਗੱਲ ਕਿੱਥੇ ਕਰਨੀ, ਕਦੀ ਕਦਾਈ ਕਿਤੇ ਉਹਨੇ ਚਲੋ ਆਪਣੀ ਸੱਸ ਮਾਂ ਮਾਂ ਦੇ ਨਾਲ ਮਤਲਬ ਕਿ ਮੋਬਾਈਲ ਕ ਗੱਲ ਕਰਨੀ ਤੇ ਉਹ ਸੁੱਚ ਔਨ ਕਰ ਦਿੰਦੇ, ਉਹ ਮਤਲਬ ਕਿ ਸਾਊਂਡ ਕਰ ਦਿੰਦੇ ਸੀ ਤੇ ਉਹ ਫਿਰ ਇੰਨੀ ਵਿਚਾਰੀ ਗੱਲ ਨਹੀਂ ਕਰ ਪਾਉਂਦੀ ਤੇ ਦੋ ਤਿੰਨ ਗੱਲਾਂ ਕਰਕੇ ਤੇ ਚੱਲ ਬੰਦ ਕਰ ਦਿੰਦੀ, ਕਿਉਂਕਿ ਜਦੋਂ ਧੀਆਂ ਨੇ ਗੱਲ ਕਰਨੀ ਪਿਓ ਨਾਲ ਸੌ ਉਹਨਾਂ ਨੇ ਦੁੱਖ ਸੁੱਖ ਫੋਲਣਾ ਹੁੰਦਾ, ਇਹਨਾਂ ਜਦੋਂ ਓਪਨ ਕਰ ਦੇਣਾ ਤਾਂ ਉਹਨੇ ਗੱਲ ਨਾ ਕੋਈ ਕਰਨੀ।
ਹੁਣ ਕੀ ਗੱਲਬਾਤ ਹੋਈ?
ਤੇ ਹੁਣ ਗੱਲਬਾਤ ਇਹ ਹੋਇਆ ਕਿ ਇਹਨਾਂ ਨੇ ਦੋ ਚਾਰ ਵਾਰ ਮਤਲਬ ਕਿ ਦੋ ਕੁ ਵਾਰੀ ਇਹਨਾਂ ਨੇ ਪਿੱਛੇ ਵਾਰੀ ਵੀ ਕੁੱਟਿਆ ਤੇ ਉਹਨੇ ਕੁੜੀ ਦੱਸਦੀ ਹੈ ਤੇ ਕਹਿੰਦੇ ਇਹਨੇ ਤਾਂ ਸਾਨੂੰ ਦੱਸਿਆ ਨਹੀਂ ਕਿ ਸਾਨੂੰ ਕੁੱਟਿਆ ਵਾ। ਤੇ ਫਿਰ ਹੁਣ ਇਹਨਾਂ ਨੇ ਨੌ ਨੌ ਦਸ ਤਰੀਕ ਦੇ ਰਾਤ ਦੇ ਵਿੱਚ ਇਹਨਾਂ ਨੇ ਜ਼ਿਆਦਾ ਇਹਨੂੰ ਕੁੱਟਮਾਰ ਕੀਤੀ ਆ ਤੇ ਮਤਲਬ ਕਿ ਫਿਰ ਵੀ ਸਾਨੂੰ ਵਾ ਉਸ ਤਰ੍ਹਾਂ ਅੰਦਾਜ਼ੇ ਦੇ ਨਾਲ ਹੀ ਅਸੀਂ ਚਲੇ ਗਏ ਹਾਂ।
ਅੱਛਾ ਜੀ।
ਤੇ ਅੰਦਾਜ਼ੇ ਨਾਲ ਗਏ ਤੇ ਅੱਗੇ ਕੁੜੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀ। ਤਾਂ ਅਸੀਂ ਮਤਲਬ ਮੈਂ ਜਦੋਂ ਲਿਆਉਣ ਦੀ ਗੱਲ ਕਰਦਾ ਤੇ ਉਹ ਜੋ ਮਤਲਬ ਕਿ ਸਮਾਜ ਦੇ ਮਤਲਬ ਕਿ ਕੁੜੀਆਂ ਨੂੰ ਸਹਿਣਾ ਪੈਂਦਾ, ਇਸ ਤਰ੍ਹਾਂ ਗੱਲਾਂ ਕਰ ਕੁਰ ਕੇ ਮੈਨੂੰ ਇਹਨਾਂ ਨੇ ਭਰਮਾਤਾ। ਤੇ ਮੈਂ ਕਿਹਾ ਕਿ ਨਹੀਂ, ਮੈਂ ਸਵੇਰੇ ਲੈ ਜਾਣਾ ਵਾ, ਜਾਂ ਤਾਂ ਹੁਣੇ ਤੋਰ ਦਿਓ। ਤੇ ਉਹ ਬਾਅਦ ਵਿੱਚ ਚਲੋ ਜੀ ਹੋਰ ਜਨਾਨੀਆਂ ਜਨੂਨੀਆਂ ਇੱਕ ਦੋ ਹੋ ਕੇ ਹੈਗੀਆਂ ਸੀ ਤੇ ਉਹਨਾਂ ਕਹਿੰਦੇ ਨਹੀਂ ਨਹੀਂ ਕੁੜੀਆਂ ਦੇ ਨਾਲ ਇਸ ਤਰ੍ਹਾਂ ਹੁੰਦਾ। ਫਿਰ ਮੈਂ ਫਿਰ ਮੈਂ ਮੁੰਡੇ ਨਾਲ ਗੱਲ ਕੀਤੀ, ਕਹਿੰਦੇ ਨਹੀਂ ਡੈਡੀ ਜੀ ਅਸੀਂ ਹੁਣ ਹੁਣੇ ਲੈ ਕੇ ਆਉਣੀ ਆ। ਤੇ ਉਹ ਹੁਣ ਬੱਚਿਆਂ ਨੇ ਆਪੇ ਰਲ ਮਿਲ ਕੇ ਚਲੋ ਜੀ, ਬਾਕੀ ਸਾਡੇ ਰਾਜਸਥਾਨੀ ਵੀ ਮਤਲਬ ਕਿ ਪ੍ਰਾਹੁਣੇ ਹੈਗੇ ਨੇ ਛੋਟੇ ਭਰਾ ਦੇ, ਤੇ ਉਹ ਸਾਰੇ ਮਤਲਬ ਕਿ ਰਲ ਮਿਲ ਕੇ ਉਹਨਾਂ ਨਾਲ ਰਾਜੀ ਖੁਸ਼ੀ ਮਤਲਬ ਕਿ ਲੈ ਕੇ ਬੇਟੀ ਨੂੰ ਆ ਗਏ ਨੇ।
ਤੁਹਾਡੇ ਵੱਲੋਂ ਗੱਲ ਨਹੀਂ ਕੀਤੀ ਗਈ ਪਰਿਵਾਰ ਦੇ ਨਾਲ?
ਲੜਕੇ ਪਰਿਵਾਰ ਨਾਲ?
ਉਹ ਇੰਨਾ ਮੈਂ ਕੁੜੀ ਦਾ ਮਤਲਬ ਕਿ ਵੇਖ ਕੇ ਤੇ ਮੈਨੂੰ ਤੇ ਬ- ਗੱਲ ਨਹੀਂ ਮੇਰੇ ਮੂੰਹੋਂ ਨਿਕਲਦੀ। ਮੈਂ ਬਥੇਰਾ ਨੂੰ ਕਿਹਾ ਕਿ ਮੈਨੂੰ ਤੋਰ ਦਿਓ, ਤੋਰ ਦਿਓ, ਉਹ ਗੱਲਾਂ ਹੀ ਹੋਰ ਤਰ੍ਹਾਂ ਲਾਪੇ ਕਰਨ ਤੇ ਮੈਂ ਕੋਈ ਕਹਿ ਹੀ ਨਹੀਂ ਸਕਿਆ। ਤੇ ਉਹਦੇ ਬਾਅਦ ਬੱਚੇ ਗਏ ਤੇ ਇਹਨਾਂ ਨੇ ਮਤਲਬ ਕਿ ਜ਼ਬਰਦਸਤੀ ਫਿਰ ਉਹਨਾਂ ਕੋਲੋਂ ਲੈ ਕੇ ਆਏ ਆ। ਬਾਕੀ ਮਤਲਬ ਕਿ ਇੱਕ ਮੇਰੇ ਚਾਚੇ ਦੀ ਧੀ ਆ ਬੇਟੀ, ਰ- ਉਹਨਾਂ ਨੇ ਸਾਰਿਆਂ ਰਲ ਮਿਲ ਕੇ ਇਹਨੂੰ ਲੈ ਕੇ ਤੇ ਹਸਪਤਾਲ ਦਾਖਲ ਕਰਾਇਆ ਹੋਇਆ ਵਾ।
ਹੁਣ ਕੀ ਮੰਗ ਕਰਦੇ?
ਤੇ ਹੁਣ ਅਸੀਂ ਮੰਗ ਕਰਦੇ ਕਿ ਬੇਟੀ ਨੂੰ ਇਨਸਾਫ ਦਿੱਤਾ ਜਾਏ ਤੇ ਉਹ ਮਤਲਬ ਕਿ ਕਿਸੇ ਦੀ ਧੀ ਭੈਣ ਰੱਖਣ ਦੇ ਕਾਬਲ ਨਹੀਂ ਹੈਗੇ, ਨਾ ਹੀ ਉਹਨਾਂ ਦੇ ਵਿੱਚ ਇਹੋ ਜਿਹੀ ਸੈਂਸ ਪਾਵਰ ਹੈ ਕਿ ਕਿਸੇ ਦੀ ਧੀ ਨੂੰ ਆਪਣੀ ਧੀ ਸਮਝਿਆ ਜਾਵੇ। ਤੋ ਇਸ ਕਰਕੇ ਇੰਨਾ ਕੁ ਜ਼ਿਆਦਾ ਟੌਰਚਰ ਕਰਕੇ ਮੈਂ ਨਹੀਂ ਚਾਹੁੰਦਾ ਕਿ ਮਤਲਬ ਕਿ ਬੇਟੀ ਫਿਰ ਉਸੇ ਨਰਕ ਦੇ ਵਿੱਚ ਮੈਂ ਘਲਾ ਦੇਵਾਂ ਤੇ ਮੈਨੂੰ ਇਨਸਾਫ ਦਿੱਤਾ ਜਾਵੇ ਕਿ ਅਸੀਂ ਤੇ ਮਤਲਬ ਕਿ ਮੈਂ ਇੱਕ ਆਟੋ ਚਲਾਉਣਾ ਵਾਂ, ਮੈਂ ਗਰੀਬ ਹੈਗਾ ਵਾਂ, ਤੇ ਉਹ ਫਿਰ ਵੀ ਮਤਲਬ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਮੈਂ ਕਹਿ ਨਹੀਂ ਸਕਦਾ ਕਿ ਜੋ ਮੇਰੀ ਤੇ ਹਾਲ ਬੀਤਣ ਡਈ ਹੈ ਇਸ ਕਰਕੇ।
ਹਾਂਜੀ ਭਾਈ, ਜਿਹੜਾ ਬਬਲਜੀਤ ਕੌਰ ਵੱਲੋਂ ਇੱਕ ਅਹ, ਮਸਲਾ ਹੈ ਕਿ ਉਹਦੀ ਪਤੀ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ, ਕੀ ਵਜ੍ਹਾ ਕੀ ਹੈ ਜੀ?
ਹਾਂਜੀ, ਬੱਬਲਦੀਪ ਕੌਰ ਸਨ ਅਹ ਪਤਨੀ ਪਰਮਿੰਦਰ ਸਿੰਘ ਗੁਰੂ ਨਾਨਕ ਦੇਵ ਹਸਪਤਾਲ ਦਾਖਲ ਸੀ। ਉਹਨਾਂ ਦੇ ਮੈਂ ਬਿਆਨ ਲੈਣ ਗਿਆ ਵਾਂ ਤੇ ਜਿਨ੍ਹਾਂ ਦੀ ਹਾਲੇ ਤੱਕ ਐਮ ਐਲ ਆਰ ਨਹੀਂ ਆਈ।
ਜੀ।
ਤੇ ਦੋ ਪਾਰਟੀਆਂ ਨੂੰ ਬੁਲਾਇਆ ਵਾ, ਜੋ ਵੀ ਇਹਨਾਂ ਦਾ ਹੋਊਗਾ ਉਹਨਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤੇ ਕੋਈ ਪਤਾ ਲੱਗਾ ਜੀ ਕਿਸ ਵਜ੍ਹਾ ਤੋਂ ਜਿਹੜਾ ਝਗੜਾ ਹੋਇਆ ਜੀ?
ਉਹਨਾਂ ਦਾ ਕੋਈ ਪਰਪਸ਼ਨ ਪਰਸਨਲ ਝਗੜਾ ਵਾ
ਜੀ।
ਤੇ ਉਹਨਾਂ ਨੂੰ ਬੁਲਾ ਕੇ ਫੇਰ ਹੀ ਪਤਾ ਲੱਗੂਗਾ ਜੀ।
ਅੱਛਾ ਜੀ, ਤੇ ਜੇ ਬਾਕੀ ਉਸ ਤਰ੍ਹਾਂ ਹਜੇ ਤੱਕ ਕੋਈ ਕਾਰਵਾਈ ਅ, ਅਮਲ 'ਚ ਲਿਆਂਦੀ ਗਈ ਹੈ ਜੀ?
ਨਹੀਂ ਲੱਗੇ, ਐਮ ਐਲ ਆਰ ਨਹੀਂ ਪਈ।
ਅੱਛਾ ਜੀ, ਬਿਆਨ ਲੈ ਲਏ ਗਏ ਜੀ ਕੁੜੀ ਦੇ?
ਬਿਆਨ ਲੈ ਲਿਆ ਜੀ, ਦੋ ਪਾਰਟੀਆਂ ਨੂੰ ਬੁਲਾਇਆ ਉਹਨਾਂ।
ਠੀਕ ਹੈ ਜੀ। ਤੇ ਪਾਰਟੀਆਂ ਹਜੇ ਤੱਕ ਪਹੁੰਚੀਆਂ ਨਹੀਂ ਜੀ?
ਨਹੀਂ, ਹਾਲੇ ਤੱਕ ਨਹੀਂ ਪਹੁੰਚਿਆ ਜੀ।
ਤੇ ਅ, ਕੋਈ ਟਾਈਮ?
ਦੋ ਪਾਰਟੀਆਂ ਨੂੰ ਬੁਲਾ ਕੇ ਜੋ ਵੀ ਕਾਰਵਾਈ ਕੀ- ਅਹ ਅਮਲ ਵਿੱਚ ਲਿਆਂਦੀ ਜਾਊਗੀ ਉਹ ਕੀਤੀ ਜਾਊ।
ਠੀਕ ਹੈ। ਇਹ ਬਾਕੀ ਜਿਸ ਤਰ੍ਹਾਂ ਉਹਦੀ ਕੁੱਟਮਾਰ ਕੀਤੀ ਹੈ, ਪਰਚਾ ਦਰਜ ਹੋਏਗਾ ਜੀ?
ਹਾਂ, ਪਰਚਾ ਦਰਜ ਹੋਊਗਾ ਜੀ ਐਮ ਐਲ ਆਰ ਦੇ ਤੌਰ ਤੇ, ਇਸ ਤਰ੍ਹਾਂ ਦੀ ਐਮ ਐਲ ਆਰ ਆਊਗੀ,
ਬਾਕੀ ਐਮ ਐਲ ਆਰ ਦੇ ਹਿਸਾਬ ਨਾਲ ਜਿਹੜਾ ਪਰਚਾ ਦਰਜ ਕੀਤਾ ਜਾਵੇਗਾ।
ਫਿਰ ਪਰਚਾ ਦਰਜ ਹੋਊਗਾ।
ਠੀਕ ਹੈ ਜੀ।